ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਿ ਵਿਕਟੋਰੀਆ ਪਾਰਕ ਦੇ ਵਿੱਚ ਇਹ ਵੱਡਾ ਪ੍ਰੋਗਰਾਮ ਉਲੀਕਿਆ। ਪਿਛਲੇ ਸਾਲ ਇਹ ਪਹਿਲੀ ਵਾਰ ਸੀ, ਹੁਣ ਆਹ ਦੂਜੀ ਵਾਰਾਂ, ਪਰ ਜਿਹੜਾ ਗੁਰੂ ਸਾਹਿਬ ਜੀ ਦਾ ਸਰੂਪ ਹੈ ਪਾਲਕੀ ਸਾਹਿਬ ਦੇ ਵਿੱਚ ਜਾ ਰਿਹਾ, ਉਹ ਪਹਿਲੀ ਵਾਰ ਜਾ ਰਿਹਾ ਹੈ। ਤੇ ਹੁਣ ਮਹਾਰਾਜ ਕਿਰਪਾ ਕਰੇ ਕਿ ਅੱਗੇ ਤੋਂ ਵੀ ਆਪਾਂ ਕੋਸ਼ਿਸ਼ ਕਰਾਂਗੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਿ ਵੱਡੇ ਪ੍ਰਬੰਧ ਕਰਾਂਗੇ, ਹੋਰ ਵੀ ਵੱਡਾ ਲੰਬਾ ਵੱਡਾ ਨਗਰ ਕੀਰਤਨ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਅੰਮ੍ਰਿਤ ਸੰਚਾਰ ਦੀ ਜੋ ਉਹ ਵੀ ਆਪਾਂ ਅਗਲੇ ਵਾਰ ਤੋਂ ਕੋਸ਼ਿਸ਼ ਕਰਾਂਗੇ ਕਿ ਉਹ ਵੀ ਰੱਖਿਆ ਜਾਵੇ। ਸੰਗਤਾਂ ਨੂੰ ਵੱਧ ਤੋਂ ਵੱਧ ਅਪੀਲ ਹੈ ਕਿ ਆਪਾਂ ਵੱਧ ਤੋਂ ਵੱਧ ਗੁਰੂ ਚਰਨਾਂ ਦੇ ਨਾਲ ਜੁੜੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਤੇ ਮਾਤਾ ਸਾਹਿਬ ਕੌਰ ਜੀ ਦੇ ਪੁੱਤਰ ਧੀਆਂ ਬਣ ਕੇ ਆਪਾਂ ਰਹਿੰਦਾ ਜੀਵਨ ਬਤੀਤ ਕਰੀਏ। ਸੋ ਇੱਕ ਵਾਰ ਸਮੂਹ ਸੰਗਤਾਂ ਨੂੰ ਲੱਖ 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 ਵਧਾਈਆਂ ਹੋਣ। ਮੈਂ ਸਿੱਖ ਚੈਨਲ ਦਾ ਵੀ ਧੰਨਵਾਦ ਕਰਦਾ ਹਾਂ ਜੋ ਕਿ ਸਾਰੀ ਕਵਰੇਜ ਕਰ ਰਹੇ ਹਨ।
ਸਾਡਾ ਛੋਟੇ ਬੱਚਿਆਂ ਵਾਂਗੂ ਸਟੇਜ ਦੇ ਬੜੇ ਧਣੀ ਨੇ, ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਤੇ ਸਟੇਜ ਦੀ ਸੇਵਾ ਨੂੰ ਮਹੱਤਵ ਹੈ। ਸਤਿਗੁਰੂ ਚੜ੍ਹਦੀ ਕਲਾ ਦਾਤਾਂ ਦੇਖਣਾ ਸਮੁੱਚੇ ਪਰਿਵਾਰ ਨੂੰ ਬੜਾ ਖੁਸ਼ੀ ਹੁੰਦੀ ਪਈ ਕਿ ਸੰਗਤਾਂ ਬਹੁਤ ਮਤਲਬ ਕਿ ਮਰਿਆਦਾ ਦੇ ਤਰ੍ਹਾਂ ਪਿੱਛੇ ਆ ਰਹੀਆਂ ਤੇ ਔਰ ਗੁਰੂ ਸਾਹਿਬ ਦੇ ਸਰੂਪ ਜਾ ਰਿਹਾ ਨਾਲ ਨਾਲ। ਬਹੁਤ ਚੰਗਾ ਲੱਗਦਾ ਪਿਆ ਕਿ ਬਹੁਤ ਚੰਗਾ ਲੱਗਦਾ ਪਿਆ ਕਿ ਆਪਾਂ ਨਹੀਂ ਨਹੀਂ ਦੂਜੇ ਪਾਸੇ ਮੈਂ ਇੱਕ ਮਿੰਟ ਗਾਣਾ ਉਨਕੇ ਉਨਕੇ ਮੜੇ ਦੇਖ ਸਕਦੇ ਹੋ ਕਿ ਸੰਗਤਾਂ ਕਿਸ ਤਰ੍ਹਾਂ ਮਰਿਆਦਾ ਦੇ ਨਾਲ, ਜੇ ਸੰਗਤਾਂ ਬੜੀ ਮਰਿਆਦਾ ਦੇ ਨਾਲ ਪਿੱਛੇ ਆਰਾਮ ਦੇ ਨਾਲ ਜਾਣ ਰਹੀਆਂ ਨੇ। ਇਹ ਸਾਡੇ ਵੱਡੇ ਭਾਗ ਨੇ, ਇਹ ਬੜੀ ਵੱਡੀ ਤਕੜੀ ਮਰਿਆਦਾ ਹੈ। ਬਹੁਤ ਵਧੀਆ ਕਿ ਸੰਗਤਾਂ ਬੜੇ ਆਰਾਮ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਦੀਆਂ ਹੋਈਆਂ ਜਾ ਰਹੀਆਂ। ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਕਿ ਕਿ ਚੰਗਾ ਠੀਕ ਲੱਗਦਾ ਪਿਆ ਹੈ? ਬਹੁਤ ਲਾਈਵ ਚੱਲਦਾ ਪਿਆ, ਤੁਹਾਨੂੰ ਪੂਰਾ ਸਿੱਖ ਚੱਲਦਾ ਵੇਖਦੇ ਪਏ ਨੇ ਤੇ ਬਹੁਤ ਚੰਗਾ ਲੱਗਦਾ ਪਿਆ।
ਬਹੁਤ ਵਧੀਆ, ਬਹੁਤ।
ਤੇ ਮੈਂ ਆ ਇਹ ਇਸ ਦੇ ਨਾਲ ਨਾਲ ਸਾਡੇ ਸਾਡੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਸਾਹਿਬਾਨ ਬਾਬਾ ਮਹਿਤਾਬ ਸਿੰਘ ਜੀ ਵੀ ਚੌਰ ਸਾਹਿਬ ਦੀ ਸੇਵਾ ਵੀ ਕਰਦੇ ਪਏ ਨੇ। ਜੇ ਉਹਨਾਂ ਨੂੰ ਬੇਨਤੀ ਕਰਾਂ, ਜੇ ਇੱਕ ਮਿੰਟ ਵਾਸਤੇ ਸੰਗਤਾਂ ਨੂੰ ਵਧਾਈ ਦਿਓ ਤਾਂ ਬਹੁਤ ਚੰਗੀ ਗੱਲ ਏ, ਬੜੇ ਮਾਣ ਵਾਲੀ ਗੱਲ ਹੈ ਕਿ ਸੰਗਤਾਂ ਨੂੰ ਤੁਸੀਂ ਵਧਾਈ ਵਧਾਈ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਮਹਾਨ ਬਖਸ਼ੇ ਕਿਰਪਾ ਰਹਿਮਤ ਹੋਈ ਹੈ। ਖਾਲਸੇ ਪੰਥ ਦੀ ਸਿਰਜਣਾ ਦਿਵਸ ਦੀ ਖੁਸ਼ੀ ਨੂੰ ਮੁੱਖ।